ਜਮਾ ਸਸਤੇ ਰੇਟਾਂ ਦੀਆਂ ਗੱਡੀਆਂ ਆਪਾਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਕਈ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ। ਤੁਹਾਡੇ ਕਮੈਂਟ ਚੈੱਕ ਕੀਤੇ ਸੀਗੇ ਅਸੀਂ, ਕਮੈਂਟਾਂ ਨੂੰ ਦੇਖ ਕੇ ਤੁਹਾਡੇ ਏਰੀਆ 'ਚੋਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ। ਵਾਰੀ ਸਿਰ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 9465929488। ਤੁਹਾਡੇ ਕੋਲੇ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ ਜੀ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਇੱਕ ਬੇਨਤੀ ਹੈ ਜੀ, ਰੇਟ ਜਿਹੜਾ ਤੁਸੀਂ ਲਾ ਕੇ ਭੇਜਦੇ ਹੋ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਤੁਸੀਂ ਲਾ ਕੇ ਭੇਜਿਆ ਕਰੋ ਜੀ, ਜ਼ਿਆਦਾ ਰੇਟ ਨਾ ਲਾਇਆ ਕਰੋ। ਪਹਿਲੀ ਗੱਡੀ ਆਪਾਂ swift ਲੈ ਕੇ ਪਹੁੰਚੇ ਹਾਂ ਜੀ, ਤੁਸੀਂ ਦੇਖ ਰਹੇ ਹੋ 160 ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਤਲਵੰਡੀ ਸਾਬੋ ਮਾਲਕ ਦਾ ਏਰੀਆ ਗਾ, ਤਲਵੰਡੀ ਸਾਬੋ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਦੇਖਣੀ ਹੈ ਜੀ। ਟਾਇਰ ਗੱਡੀ ਦੇ ਵਧੀਆ ਨੇ, ਗੱਡੀ ਅੰਦਰੋਂ ਵੀ ਸੋਹਣੀ ਹੈ ਜੀ, ਬਾਹਰੋਂ ਵੀ ਵਧੀਆ ਪਈ ਹੈ, ਨਾ ਤਾਂ ਕੋਈ ਲੱਗੀ ਵੱਜੀ ਹੈ, ਨਾ ਕੋਈ ਐਕਸੀਡੈਂਟਡ ਹੈ। ਬਾਕੀ ਤੁਸੀਂ ਬਾਡੀ ਲਾਈਨ ਚੈੱਕ ਕਰ ਹੀ ਰਹੇ ਹੋ ਜੀ, ਸਾਰਾ ਕੁਝ ਤੁਹਾਡੇ ਸਾਹਮਣੇ ਹੈ ਜੀ। ਫੋਟੋਆਂ ਰਾਹੀਂ ਆਪਾਂ ਕੱਲੀ ਕੱਲੀ ਚੀਜ਼, ਬਾਡੀ ਲਾਈਨ, ਅੰਦਰ ਬਾਹਰ ਦਾ ਸਿਸਟਮ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਮੌਕੇ ਦਾ ਗੱਡੀ ਕੋਈ ਕੰਮ ਨਹੀਂ ਭਾਲਦੀ, ਨਾ ਕੋਈ ਗੱਡੀ ਲੱਗੀ ਵੱਜੀ ਹੈ, ਨਾ ਕੋਈ ਕਿਸੇ ਪਾਸੋਂ ਕਮੀ ਪੇਸ਼ੀ ਹੈ। ਤਲਵੰਡੀ ਸਾਬੋ ਜਾ ਕੇ ਤੁਸੀਂ ਗੱਡੀ ਨੂੰ ਦੇਖਣਾ ਚਾਹੁੰਦੇ ਹੋ ਜੀ ਤਾਂ ਜਾ ਕੇ ਵੀ ਦੇਖ ਸਕਦੇ ਹੋ। 98036 19000 ਪੂਰਾ ਮਾਲਕ ਦਾ ਨੰਬਰ ਹੈ, ਕਰੋ ਜੀ ਗੱਲਬਾਤ। ਦੂਜੀ ਗੱਡੀ ਆਪਾਂ ਡਟਸਨ ਲੈ ਕੇ ਪਹੁੰਚੇ ਹਾਂ ਜੀ, 2016 ਮਾਡਲ ਗੱਡੀ ਮਾਲਕ ਨੇ ਭੇਜੀ ਆਪਣੇ ਕੋਲੇ ਵੇਚਣ ਵਾਸਤੇ, ਮਾਲਕ ਨੇ ਵੇਚਣੀ ਹੈ। ਗੱਡੀ ਕੁੱਲ 90,868 ਕਿਲੋਮੀਟਰ ਚੱਲੀ ਹੋਈ ਹੈ ਜੀ, ਗੱਡੀ ਇਹ ਜੈਨੂਅਨ ਚੱਲੀ ਹੋਈ ਹੈ। ਰੇਟ 1,55,000 ਰੁਪਈਆ। ਗੱਡੀ ਵਧੀਆ ਸੀ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਨਾਲ ਫੋਨ ਤੇ ਗੱਲਬਾਤ ਕਰਕੇ ਜੀ, ਜਦੋਂ ਫੋਨ ਤੇ ਸਾਰੀ ਗੱਲਬਾਤ ਹੋ ਗਈ ਉਹ ਤੋਂ ਬਾਅਦ ਇਹਨਾਂ ਦੇ ਘਰੇ ਜਾ ਕੇ ਮਾਲਕ ਦੀ ਗੱਡੀ ਘਰੇ ਤੁਹਾਨੂੰ ਮਿਲੂਗੀ। ਨਾਲੇ ਤਾਂ ਸਟਾਰਟ ਕਰਕੇ ਦੇਖ ਲਿਓ, ਨਾਲੇ ਤੋਰ ਕੇ ਦੇਖ ਲਿਓ, ਨਾਲੇ ਪੂਰੀ ਤਸੱਲੀ ਕਰ ਲਿਓ ਜੀ। ਜਿਵੇਂ ਵੀ ਤਸੱਲੀ ਕਰਨੀ ਹੈ ਉਵੇਂ ਤਸੱਲੀ ਤੁਸੀਂ ਕਰ ਸਕਦੇ ਹੋ। ਜਾ ਕੇ ਮਾਲਕ ਦੇ ਘਰੇ ਰੇਟ ਮੁਕਾ ਕੇ ਜੀ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। ਮਾਲਕ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਜੀ ਤਾਂ ਮਾਲਕ ਦਾ ਨੰਬਰ ਹੈ 76 588 ਤੇ 74 981, ਕਰੋ ਜੀ ਗੱਲਬਾਤ। ਤੇ ਚਲਦੀ ਚਲਦੀ ਵੀਡੀਓ 'ਚ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, 9465929488 ਉੱਤੇ ਆਪਣਾ WhatsApp number ਲਿਖਿਆ ਰਹਿੰਦਾ ਸੀ। ਜੇ ਤੁਹਾਡੇ ਕੋਲ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਆਪਣੇ WhatsApp number ਤੇ ਇੱਕ ਵੀਡੀਓ ਤੇ ਜਾਣਕਾਰੀ ਫੋਟੋਆਂ ਆਪਣੇ ਕੋਲੇ ਭੇਜ ਦਿਓ। ਬਸ ਰੇਟ ਜਾਇਜ਼ ਜਿਹਾ ਲਾ ਕੇ ਭੇਜਿਓ ਜੀ, ਜ਼ਿਆਦਾ ਰੇਟ ਨਾ ਲਾਇਓ ਜੀ। ਮੋਟਰਸਾਈਕਲ ਦੀ ਗੱਲ ਕਰਾਂਗੇ ਜੀ ਆਪਾਂ, B15 motorcycle ਹੈ ਜੀ, ਇਹ ਵਧੀਆ ਹੈਗਾ, 17 ਮਾਡਲ ਹੈ ਤੇ 20,000 ਰੁਪਿਆ ਕੀਮਤ ਮਾਲਕ ਨੇ ਲਾ ਕੇ ਭੇਜੀ ਹੈ। ਮੂਨਕ ਤੋਂ ਮਾਲਕ ਨੇ ਆਪਣੇ ਕੋਲੇ ਭੇਜਿਆ ਹੋਇਆ ਜੀ ਵੇਚਣ ਵਾਸਤੇ, ਜਾ ਕੇ ਦੇਖ ਸਕਦੇ ਹੋ ਮੂਨਕ ਏਰੀਆ 'ਚ ਮਾਲਕ ਦੇ ਘਰੇ ਖੜਾ ਹੈਗਾ।
ਤੇ ਟਾਇਰ ਟੱਪਾ ਵਧੀਆ ਸੀ, ਮੂਹਰਲੇ ਟਾਇਰਾਂ 'ਚ ਆਪਾਂ ਨੂੰ ਡਿਸਕ ਮਿਲ ਜੂ, ਟਾਇਰਾਂ ਦੀ ਕੰਡੀਸ਼ਨ ਵਧੀਆ, ਟਾਇਰਾਂ 'ਚ ਵੀਲ ਜਿਹੜੇ ਲੱਗੇ ਹੋਏ ਨੇ ਉਹ ਵੀ ਵਧੀਆ ਨੇ, ਪਾਰਟਸ ਵਧੀਆ ਪਏ ਨੇ, ਚੱਲਿਆ ਵਧੀਆ ਹੋਇਆ ਮਾਲਕ ਨੇ, ਚਲਾਇਆ ਵਧੀਆ ਹੋਇਆ ਸੀ, ਵਧੀਆ ਰੱਖਿਆ ਹੋਇਆ ਮਾਲਕ ਨੇ। ਮਾਡਲ 17 ਗਾ, ਕੀਮਤ 20,000 ਰੁਪਇਆ ਮਾਲਕ ਨੇ ਆਖਿਆ ਸੀ, ਮੌਕੇ ਤੇ ਰੇਟ ਕੀਤਾ ਜਾਊਗਾ, ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। 98726 93992 ਮਾਲਕ ਦਾ ਨੰਬਰ ਹੈ ਜੀ। ਕੋਈ ਵੀ ਗੱਲ ਕਰਨੀ ਹੋਈ ਜੀ ਤੁਸੀਂ ਕਰਨਾ, ਜੇ ਤੁਸੀਂ ਚਾਹੁੰਦੇ ਹੋ ਮੋਟਰਸਾਈਕਲ ਬਾਰੇ ਤਾਂ ਗੱਲ ਤੁਸੀਂ ਕਰ ਸਕਦੇ ਹੋ ਜੀ। ਨੰਬਰ ਤੁਹਾਨੂੰ ਮਾਲਕ ਦਾ ਦੇ ਹੀ ਦਿੱਤਾ ਜੀ। ਤੇ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੀ ਜਾਇਓ ਤੁਹਾਨੂੰ ਵੀਡੀਓ ਤੇ ਆਪਣੀਆਂ ਮਸ਼ੀਨਰੀਆਂ ਜਿੰਨੀਆਂ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਸੀ। ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਤੁਹਾਨੂੰ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Tractor Mandi. ਬਹੁਤ ਪਿਆਰ ਦਿੰਦੇ ਹੋ ਜੀ ਤੁਸੀਂ ਹਰ ਰੋਜ਼ ਹਰ ਵੀਡੀਓ ਨੂੰ, ਬਸ ਇਸ ਵੀਡੀਓ ਨੂੰ ਵੀ ਬਹੁਤ ਸਾਰਾ ਪਿਆਰ ਦਿਓ ਜੀ, ਸ਼ੇਅਰ ਕਰ ਦਿਓ ਜਰੂਰ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਹਰ ਰੋਜ਼, ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਸੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। swift VDI ਗੱਡੀ ਦੀ ਆਪਾਂ ਗੱਲ ਕਰਾਂਗੇ, punjab ਨੰਬਰ ਦੀ ਗੱਡੀ, ਚਿੱਟੇ ਰੰਗ ਦੀ ਹੈ, 11 ਮਾਡਲ ਹੈ ਜੀ। 2,30,000 ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ, 2.30 ਇੱਕ ਵਾਰੀ ਡਿਮਾਂਡ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ। ਤਰਨ ਤਾਰਨ ਮਾਲਕ ਦਾ ਏਰੀਆ ਗਾ, ਕੋਈ ਵੀ ਜਾ ਕੇ ਜੇ ਦੇਖਣਾ ਚਾਹੁੰਦਾ ਇਸ ਗੱਡੀ ਨੂੰ ਤਾਂ ਤਰਨ ਤਾਰਨ ਜਾ ਕੇ ਦੇਖ ਸਕਦੇ ਹੋ ਜੀ। 2.30 ਇੱਕ ਵਾਰੀ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। ਅੰਦਰੋਂ ਗੱਡੀ ਦੀ ਕੰਡੀਸ਼ਨ ਬਹੁਤ ਵਧੀਆ ਮਿਲ ਜੂਗੀ, ਬਾਹਰੋਂ ਕੰਡੀਸ਼ਨ ਵਧੀਆ ਪਈ ਹੈ ਜੀ, ਲੱਗੀ ਵੱਜੀ ਵੀ ਕੋਈ ਨਹੀਂ, ਬੰਪਰ ਵਧੀਆ ਪਏ ਨੇ ਜੀ। ਤੇ ਤਰਨ ਤਾਰਨ ਜਾ ਕੇ ਦੇਖ ਸਕਦੇ ਹੋ, ਮਾਲਕ ਦੀ ਪਰਸਨਲ ਗੱਡੀ ਹੈ ਇਹ, ਇੰਜਣ ਉਂਜਣ ਵਧੀਆ, ਚਲਾਉਣੀ ਇੱਕ ਨੰਬਰ ਹੈ ਜੀ, ਨਾ ਤਾਂ ਕੋਈ ਅੰਦਰੋਂ ਕਮੀ ਪੇਸ਼ੀ ਹੈ, ਨਾ ਕੋਈ ਇੰਜਣੋਂ ਤੇ ਨਾ ਕੋਈ ਬਾਡੀ ਲਾਈਨੋਂ, ਵਧੀਆ ਗੱਡੀ ਆਪਾਂ ਨੂੰ ਮਿਲੂਗੀ ਜੀ। ਤੇ ਨਾ ਹੀ ਕੋਈ ਗੱਡੀ ਕੰਮ ਭਾਲਦੀ ਆ ਵੀ ਕਈ ਗੱਡੀਆਂ ਹੁੰਦੀਆਂ ਸੀ ਜਦੋਂ ਆਪਾਂ ਖਰੀਦ ਕੇ ਲੈ ਆਉਂਦੇ ਹਾਂ ਸੀ ਉਹ ਤੋਂ ਬਾਅਦ ਮਾੜਾ ਮੋਟਾ ਕੰਮ ਕਰਵਾਉਣਾ ਹੀ ਪੈਂਦਾ, ਪਰ ਇਹ ਗੱਡੀ ਆ ਜਿਹੜੀ ਇਹ 'ਚ ਕੋਈ ਕਮੀ ਪੇਸ਼ੀ ਨਹੀਂ। 98772 75902 ਮਾਲਕ ਦਾ ਨੰਬਰ ਹੈ, ਗੱਲ ਕਰੋ ਮਾਲਕ ਨਾਲ, ਜਾ ਕੇ ਦੇਖੋ, ਟਰਾਈ ਲਓ, ਨਾਲ ਦੀ ਨਾਲ ਤੁਹਾਨੂੰ ਗੱਡੀ ਪਸੰਦ ਆ ਜੂਗੀ। ਰੇਟ ਮਾਲਕ ਨਾਲ ਮੁਕਾ ਕੇ ਨਾਲ ਦੀ ਨਾਲ ਗੱਡੀ ਨੂੰ ਖਰੀਦ ਕੇ ਤੁਸੀਂ ਲਿਆ ਸਕਦੇ ਹੋ ਜੀ। ਗੱਲ ਕਰਾਂਗੇ ਜੀ ਆਪਾਂ ਕਰੇਟਾ ਗੱਡੀ ਦੀ। ਕਰੇਟਾ 2018 ਮਾਡਲ, ਚੰਡੀਗੜ੍ਹ ਨੰਬਰ, ਜਮਾਂ ਨਵੀਂ ਗੱਡੀ ਹੈ ਜੀ। ਤੇ ਸ਼ੋਰੂਮ ਕੰਡੀਸ਼ਨ ਆਪਾਂ ਕਹਿ ਸਕਦੇ ਹਾਂ, ਨਾ ਤਾਂ ਸਿੰਗਲ ਸਕ੍ਰੈਚ, ਨਾ ਕੋਈ ਲੱਗੀ ਵੱਜੀ, ਕੰਪਨੀ ਫਿਟਡ ਆਪਾਂ ਨੂੰ ਅਲਾਈ ਲੱਗੇ ਹੋਏ ਮਿਲ ਜਾਣਗੇ, ਨਵੇਂ ਵਾਂਗੂ ਟਾਇਰ ਪਏ ਨੇ।
ਤੇ ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਸੋਹਣੀ ਹੈ ਜੀ, ਅੰਦਰੋਂ ਪੂਰੀ ਵਧੀਆ ਆਪਾਂ ਨੂੰ ਮਿਲੂਗੀ, ਬਾਹਰੋਂ ਪੂਰੀ ਵਧੀਆ ਪਈ ਹੈ, ਚਲਾਉਣ 'ਚ ਗੱਡੀ ਇੱਕ ਨੰਬਰ ਹੈ ਜੀ। ਜਾ ਕੇ ਤੁਸੀਂ ਦੇਖੋਗੇ ਗੱਡੀ ਤੁਹਾਨੂੰ ਨਾਲ ਦੀ ਨਾਲ ਪਸੰਦ ਆ ਜੂਗੀ, ਗੱਡੀ ਦਾ ਰੇਟ ਤੁਹਾਨੂੰ ਨਾਲ ਦੀ ਨਾਲ ਪਸੰਦ ਆ ਜੂਗਾ। ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਜਾ ਕੇ ਦੇਖਣਾ ਚਾਹੁੰਦੇ ਹੋ ਤੁਸੀਂ ਗੱਡੀ ਨੂੰ, ਜਾ ਕੇ ਵੀ ਦੇਖ ਸਕਦੇ ਹੋ। ਸਟਾਰਟ ਕਰਕੇ ਦੇਖਣੀ ਗੱਡੀ ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖਣੀ ਹੈ ਤੋਰ ਕੇ ਦੇਖ ਲਿਓ ਜੀ। ਬਾਕੀ ਮਾਲਕ ਕਹਿੰਦੇ ਸੀਗੇ ਪੂਰੀ ਤਸੱਲੀ ਕਰਕੇ ਤੇ ਸਾਰਾ ਕੁਝ ਚੈੱਕ ਕਰਕੇ ਜਦੋਂ ਹਰ ਚੀਜ਼ ਦੀ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਡੀਲ ਕਰਾਂਗੇ ਜੀ। ਮਾਲਕ ਕਹਿੰਦੇ ਨੇ ਇੱਕ ਵਾਰੀ ਪਹਿਲਾਂ ਆ ਕੇ ਗੱਡੀ ਨੂੰ ਦੇਖੋ ਜੀ, ਸਟਾਰਟ ਕਰਕੇ ਦੇਖੋ, ਆਪਦੀ ਜੋ ਵੀ ਤਸੱਲੀ ਕਰਨੀ ਆ ਕੇ ਕਰੋ। 62846 48684 ਮਾਲਕ ਨਾਲ ਕਰੋ ਜੀ ਛੇਤੀ ਤੋਂ ਛੇਤੀ ਗੱਲਬਾਤ ਹੁਣ। ਤੇ ਕਿਵੇਂ ਦੀ ਲੱਗ ਰਹੀ ਹੈ ਜੀ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੀ ਜਾਇਓ। ਜਿੰਨੇ ਤੁਸੀਂ ਦੇਖ ਰਹੇ ਹੋ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜਿੰਨੇ ਵੀ ਪਹੁੰਚੇ ਹੋ ਜੀ ਆਪਣੇ ਚੈਨਲ ਤੇ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਜੀ ਜਾਂ ਫਿਰ ਡੇਲੀ ਦੇਖਦੇ ਹੋ, ਥੱਲੇ ਇੱਕ ਲਾਈਕ ਦਾ ਬਟਨ ਹੈ, ਜ਼ਰੂਰ ਦੱਬ ਕੇ ਜਾਇਓ ਜੀ। ਤੇ ਵੀਡੀਓ ਮੁੱਕੀ ਨਹੀਂ ਹੈਗੀ ਜੀ, ਹਲੇ ਹੋਰ ਵੀ ਗੱਡੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। swift 14 ਮਾਡਲ, 3,35,000 ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਮੋਗੇ ਏਰੀਆ 'ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। 88470 16011 ਮਾਲਕ ਦਾ ਨੰਬਰ ਹੈਗਾ। ਬਾਕੀ ਗੱਡੀ ਇੱਕ ਵਾਰੀ ਚੈੱਕ ਕਰੋ ਜੀ, ਸਿਲਵਰ ਰੰਗ ਹੈ ਤੇ ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ ਤੇ ਨੰਬਰ ਪੂਰਾ ਵਧੀਆ ਗੱਡੀ ਦਾ, ਸਿਲਵਰ ਰੰਗ ਹੈ, ਬੰਪਰ ਵਗੈਰਾ ਆਪਾਂ ਨੂੰ ਵਧੀਆ ਮਿਲ ਜਾਣਗੇ। ਅੰਦਰ ਦੀ ਕੰਡੀਸ਼ਨ, ਬਾਹਰ ਦੀ ਕੰਡੀਸ਼ਨ, ਉੱਪਰ ਦੀ, ਥੱਲੇ ਦੀ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਸੈਂਟਰੋ ਗੱਡੀ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਵੀਡੀਓ 'ਚ, 2009 ਮਾਡਲ, ਕੁੱਲ 55,000 ਰੁਪਏ ਡਿਮਾਂਡ ਹੈ। ਰੰਗ ਤੁਸੀਂ ਆਪ ਹੀ ਚੈੱਕ ਕਰੋ ਜੀ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਗੱਡੀ ਬਹੁਤ ਸੋਹਣੀ ਹੈ ਜੀ ਇਹ। ਰਾਮਪੁਰਾ ਫੂਲ ਜਾ ਕੇ ਦੇਖੋਗੇ ਤੁਹਾਨੂੰ ਗੱਡੀ ਪਸੰਦ ਆ ਜੂਗੀ। ਚਲਾਉਣ 'ਚ ਗੱਡੀ ਪੂਰੀ ਵਧੀਆ ਸੀ, ਰੰਗ ਗੱਡੀ ਦਾ ਪੂਰਾ ਵਧੀਆ ਗਾ, ਨਾ ਕੋਈ ਗੱਡੀ ਦੇ ਅੰਦਰੋਂ ਕਮੀ ਪੇਸ਼ੀ ਹੈ, ਨਾ ਕੋਈ ਬਾਹਰੋਂ, ਨਾ ਕੋਈ ਕਿਸੇ ਹੋਰ ਪਾਸੋਂ। ਗੱਡੀ ਤੁਹਾਨੂੰ ਨਾਲ ਦੀ ਨਾਲ ਪਸੰਦ ਆ ਜੂਗੀ। ਬਾਕੀ ਤੁਹਾਨੂੰ ਫੋਟੋਆਂ 'ਚ ਸਾਰਿਆਂ ਨੂੰ ਗੱਡੀ ਪਸੰਦ ਆਈ ਗਈ ਹੋਊਗੀ। ਮਾਲਕ ਨਾਲ ਗੱਲ ਕਰਨੀ ਹੈ ਜੀ 92063 22224, ਮਾਲਕ ਨਾਲ ਕਰੋ ਜੀ ਗੱਲਬਾਤ। ਤੇ ਵੀਡੀਓ ਕਿਵੇਂ ਦੀ ਲੱਗੀ ਸੀ? ਸਾਰੀਆਂ ਗੱਡੀਆਂ ਤੁਸੀਂ ਦੇਖ ਲਈਆਂ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਐਡ ਜੇ ਤੁਸੀਂ ਕਰਵਾਉਣੀ ਹੈ ਉੱਤੇ ਆਪਣਾ WhatsApp number ਲਿਖਿਆ ਰਹਿੰਦਾ ਸੀ 9465929488। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।